ਦੇਸ਼ ਦੇ ਵਿੱਚ ਅਜਿਹੀਆਂ ਸੰਸਥਾਵਾਂ ਜੋ ਹਮੇਸ਼ਾ ਹੀ ਲੋਕ ਭਲਾਈ ਦਾ ਕੰਮ ਕਰਨ ਦੇ ਲਈ ਹਮੇਸ਼ਾ ਅੱਗੇ ਆਉਂਦੀਆਂ ਨੇ, ਉਹਨਾਂ ਦੇ ਵਿੱਚੋਂ ਹੀ ਇੱਕ ਅਜਿਹੀ ਸੰਸਥਾ Namo Tea Group, ਜਿਨ੍ਹਾਂ ਨੇ 32 ਸੈਕਟਰ ਦੇ ਵਿੱਚ ਚਾਈਨਾ ਡੋਰ ਦਾ ਇਸਤੇਮਾਲ ਕਰਨ ਤੋਂ ਰੋਕਣ ਦੇ ਲਈ ਪਹਿਲੀ ਵਾਰ ਕਾਈਟ ਫੈਸਟੀਵਲ ਦਾ ਆਯੋਜਨ ਕੀਤਾ, ਜਿਸ ਦੇ ਵਿੱਚ ਸੂਤੀ ਧਾਗੇ ਦਾ ਇਸਤੇਮਾਲ ਕਰ ਬੱਚਿਆਂ ਦੇ ਵਿੱਚ ਪਤੰਗਬਾਜ਼ੀ ਦੇ ਮੁਕਾਬਲੇ ਵੀ ਕਰਵਾਏ ਗਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਸੰਸਥਾ 2014 ਤੋਂ ਅਜਿਹੇ ਉਪਰਾਲੇ ਕਰਦੀ ਆ ਰਹੀ ਹੈ ਜਿਸ ਦੇ ਨਾਲ ਸਮਾਜ ਦੇ ਵਿੱਚ ਲੋੜਵੰਦ ਲੋਕਾਂ ਦਾ ਭਲਾ ਹੋ ਸਕੇ। ਇਸ ਦੇ ਨਾਲ ਹੀ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਚਾਈਨਾ ਡੋਰ ਦਾ ਇਸਤੇਮਾਲ ਬਿਲਕੁਲ ਨਹੀਂ ਕਰਨਾ ਚਾਹੀਦਾ ਹੈ, ਬਲਕਿ ਆਪਣੇ ਦੇਸ਼ ਦੇ ਵਿੱਚ ਤਿਆਰ ਹੋ ਰਹੇ ਸੂਤੀ ਧਾਗੇ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਇਸ ਦੇ ਨਾਲ ਹੀ ਇਸ ਸੰਸਥਾ ਨੇ ਪਹਿਲੀ ਵਾਰ ਕਾਈਟ ਫੈਸਟੀਵਲ ਕਰਵਾਇਆ, ਜਿਸ ਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਗਿਆ।
मेरा नाम निवांश है, मैं 32 सेक्टर का रहने वाला हूँ। मैं आज यहाँ पे पतंग उड़ाने आया हूँ गिलाडा में और मैं प्रण लेता हूँ कि मैं आगे से लोहड़ी के दिन कभी भी चाइनीज़ डोर से पतंग नहीं उड़ाऊँगा, अपने इंडिया मांझे से ही पतंग उड़ाऊँगा।
पतंग उड़ाना अच्छा लगता है?
हाँ।
कितना?
बहुत ज़्यादा।
पढ़ाई के साथ साथ और भी क्या करते हो?
मैं पढ़ाई के साथ साथ बास्केटबॉल भी जाता हूँ।
मेरा नाम तनिष है।
क्या कहना चाहोगे पतंग
काइट के बारे में ये कहना चाहूँगा, काइट एक एंजॉयमेंट है। जब उड़ाओगे कटेगी भी, कटाएंगे भी ता काटेंगे भी।
कैसा लगता है कि काइट उड़ाना अच्छा लगता है?
बहुत अच्छा लगता है।
पढ़ाई के साथ साथ या पढ़ाई के अलावा?
पढ़ाई के साथ साथ भी, अलावा ऐसे भी।
और
बच्चों के साथ एंजॉय करते हैं। आज का फेस्टिवल था काइट फ्लाइंग, तो धूप भी बहुत अच्छी थी, बहुत एंजॉय किया।
ਤਰ੍ਹਾਂ ਜੀ ਕਿ 1914 ਦੇ 2014 ਚ ਸਾਡੇ ਆਦਰਨੀय ਪ੍ਰਧਾਨ ਮੰਤਰੀ ਜੀ ਜਿੱਦਣ ਬਣੇ ਆ, ਅਸੀਂ ਇੱਕ ਗਰੁੱਪ ਬਣਾਇਆ ਸੀ Namo Tea Group 14 ਚ। ਉਦੋਂ ਤੋਂ ਸਾਡੇ ਹਰ ਸ਼ਨੀਵਾਰ ਬਸੰਤ ਪਾਰਕ ਦੇ ਵਿੱਚ ਚਾਹ ਦਾ ਪ੍ਰੋਗਰਾਮ ਹੁੰਦਾ। 153 ਸਾਡੇ ਮੈਂਬਰ ਹੈ ਔਰ ਸਾਰੇ ਮੈਂਬਰਾਂ ਚੋਂ ਹੀ ਕੋਈ ਨਾ ਕੋਈ ਵਾਰੀ ਲੈ ਕੇ ਚਾਹ ਪਾਣੀ ਖਾਣ ਪੀਣ ਦਾ ਸਮਾਨ ਲੈ ਕੇ ਆਉਂਦਾ। ਅਸੀਂ ਸਾਰੇ ਉੱਥੇ ਇਕੱਠੇ ਹੁੰਦੇ ਹਾਂ, ਇੰਜੋਏ ਕਰਦੇ ਹਾਂ। ਹੁਣ ਪਿਛਲੇ ਸਾਲਾਂ ਤੋਂ ਨਾ ਜੀ ਕੁਛ ਅਸੀਂ ਨਾਲ ਨਵੇਂ ਕੰਮ ਸ਼ੁਰੂ ਕੀਤੇ ਆ, ਜਿਸ ਤਰ੍ਹਾਂ 26 ਜਨਵਰੀ, 15 ਅਗਸਤ, ਜਨਮ ਅਸ਼ਟਮੀ, ਇਹਦੇ ਪ੍ਰੋਗਰਾਮ ਕਰਦੇ ਆ। ਹੁਣ ਸਾਨੂੰ ਦਿਮਾਗ ਦੇ ਵਿੱਚ ਇਹ ਆਇਆ ਕਿ ਅਸੀਂ ਮੁਲਕ ਨੂੰ ਕੁਝ ਸੰਦੇਸ਼ ਦੇਈਏ, ਕਿਉਂਕਿ ਸਾਡੇ ਮੁਲਕ ਦੇ ਵਿੱਚ ਜਿਹੜੀ ਆ ਚਾਈਨਾ ਡੋਰ ਜਾਂ ਪਲਾਸਟਿਕ ਦੀ ਡੋਰ ਹੈ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਅਸੀਂ ਉਸ ਪਲਾਸਟਿਕ ਦੀ ਡੋਰ ਨੂੰ ਖਤਮ ਕਰਨ ਲਈ ਇਹ ਉਪਰਾਲਾ ਕੀਤਾ ਕਿ ਅਸੀਂ ਬੱਚਿਆਂ ਨੂੰ ਉਹਨੂੰ ਕਰੀਏ ਕਿ ਅੱਗੇ ਨੂੰ ਉਹ ਪਲਾਸਟਿਕ ਦੀ ਡੋਰ ਦੀ ਜਗ੍ਹਾ ਇੰਡੀਅਨ ਡੋਰ ਜਾਂ ਸਾਡੇ ਧਾਗੇ ਦੀ ਡੋਰ ਹੀ ਇਸਤੇਮਾਲ ਕਰਨ। ਹਾਂਜੀ, ਉਸੇ ਲਈ ਅਸੀਂ ਇਹ ਉਪਰਾਲਾ ਕੀਤਾ। ਸਾਡੇ ਸਾਰੇ ਬੰਦਿਆਂ ਨੇ ਕੋਲੋਂ ਪੈਸੇ ਲੈ ਕੇ, ਕਿਸੇ ਬੰਦੇ ਤੋਂ ਕੋਈ ਖਰਚਾ ਨਹੀਂ ਲਿਆ, ਆਪੇ ਸਾਰੇ ਦੋਸਤਾਂ ਨੇ ਪੈਸੇ ਇਕੱਠੇ ਕਰਕੇ ਇਸ ਈਵੈਂਟ 'ਤੇ ਲੱਖ ਰੁਪਏ ਦਾ ਲਗਭਗ ਸਾਡਾ ਖਰਚਾ ਅਸੀਂ ਸਾਰਾ ਆਪਸ 'ਚ ਇਕੱਠੇ ਕਰਕੇ ਕੀਤਾ। ਅਤੇ ਉਹ ਲਗਭਗ ਸਾਡੇ ਕੋਲ ਇੱਥੇ 500 ਬੰਦਾ ਸਾਰੇ ਮੁਹੱਲੇ ਦਾ ਇਕੱਠਾ ਹੋਇਆ ਹੋਊਗਾ, ਲੇਡੀਜ਼, ਜਨਾਨੀ, ਬੱਚੇ। ਹਾਂਜੀ, ਉਹਦੇ ਵਿੱਚ ਸਾਰਿਆਂ ਨੂੰ ਵਧੀਆ ਮੈਸੇਜ ਦੇਣ ਲਈ ਅਸੀਂ ਕੰਮ ਕੀਤਾ। ਹਾਂਜੀ,
ਅੱਜ ਦਾ ਜਿਹੜਾ ਫੰਕਸ਼ਨ ਸੀ ਸਮਾਜਿਕ ਭਾਈਚਾਰੇ ਦੇ ਉੱਪਰ ਹੈਗਾ ਸੀ, ਤਾਂ ਕਿ ਲੋਕ ਆਪਣੇ ਪਿਛੋਕੜ ਨੂੰ ਭੁੱਲਣ ਨਾ, ਸਭ ਨੂੰ ਬਜ਼ੁਰਗਾਂ ਨੂੰ ਆਪਣਾ ਬਚਪਨ ਯਾਦ ਆਵੇ, ਉਹ ਸਮਾਜ 'ਚ ਇਹ ਮੈਸੇਜ ਆਵੇ ਵੀ ਸਾਡੇ ਜਿਹੜੇ ਤਿਉਹਾਰ ਹੈਗੇ ਆ ਇਹਨਾਂ ਨਾਲ ਹੀ ਭਾਈਚਾਰਾ ਵੱਧਦਾ ਵਾ। ਇਹੀ ਸਾਡਾ ਅੱਜ ਦਾ ਸੰਦੇਸ਼ ਆ।
ਜਿਹੜਾ ਤੁਸੀਂ ਫੈਸਟੀਵਲ ਬੱਚਿਆਂ ਵਾਲਾ ਪਤੰਗਾਂ ਵਾਲਾ ਮਨਾਇਆ, ਇਹ ਪਹਿਲੀ ਵਾਰੀ ਉਪਰਾਲਾ ਕੀਤਾ?
ਇਹ 32 ਸੈਕਟਰ ਦੇ ਵਿੱਚ ਪਹਿਲੀ ਵਾਰ ਮਨਾਇਆ ਗਿਆ ਵਾ।
ਸਹੀ ਮਾਇਨੇ ਤਾਂ 32 ਸੈਕਟਰ 'ਚ ਪ੍ਰਮੋਟ ਕੀਤਾ ਜੀ ਇਹ।
32 ਸੈਕਟਰ ਪਹਿਲੀ ਵਾਰ ਮਨਾਇਆ ਗਿਆ। ਰਮਨ ਕਪੂਰ ਜੀ ਦਾ ਆਈਡੀਆ ਸੀਗਾ, ਜਿਹਦਾ ਨੇ ਆਈਡੀਆ ਨੇ ਸਾਰਿਆਂ ਨੇ ਉਹਨੂੰ ਐਪਰੀਸ਼ੀਏਟ ਕੀਤਾ, ਸਭ ਦਾ ਇਹਦੇ 'ਚ ਸਹਿਯੋਗ ਰਿਹਾ ਵਾ।
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਸ?
ਬੱਚਿਆਂ ਨੂੰ ਇਹ ਮੈਸੇਜ ਨੇ, ਕੰਪਿਊਟਰ ਖਾਲੀ ਮੋਬਾਈਲਾਂ ਤੋਂ ਉੱਠ ਕੇ ਤੁਸੀਂ ਸਮਾਜ ਦੇ ਜਿਹੜੇ ਸਾਡੇ ਪੁਰਾਣੇ ਤਿਉਹਾਰ ਆ ਉਹਨਾਂ 'ਚ ਵੱਧ ਚੜ੍ਹ ਕੇ ਹਿੱਸਾ ਲਓ ਔਰ ਆਪਣਾ ਚਾਈਨੀ ਡੋਰ ਤੋਂ ਬਚੋ।
ਚਾਈਨੀ ਡੋਰ ਦਾ ਬਹਿਸ਼ਕਾਰ ਕਰਦੇ ਜੀ।
ਸੈਕਟਰ 32 ਅੱਜ ਅਸੀਂ ਨਮੋ ਟੀ ਵੱਲੋਂ ਇਹ ਬਹੁਤ ਵਧੀਆ ਫੈਸਟੀਵਲ ਮਨਾਇਆ ਜੀ। ਲੋਕਾਂ ਨੂੰ ਚਾਈਨੀਜ਼ ਡੋਰਾਂ ਤੋਂ ਪਿੱਛੇ ਹਟਣ ਲਈ ਕਿਹਾ। ਹਾਂਜੀ, ਆਪਾਂ ਸਾਰੇ ਇੰਡੀਅਨ ਥਰੈਡ ਵਰਤੀ ਹੈ, ਉਹ ਵੀ ਵਰਧਮਾਨ ਦੀ, ਉਹ ਵੀ ਸਾਡੇ ਹਲਕੇ 'ਚ ਹੀ ਵਰਧਮਾਨ ਦੀ ਫੈਕਟਰੀ ਹੈ, ਇਹਨਾਂ ਦਾ ਹੀ ਥਰੈਡ ਵਰਤਿਆ ਅਤੇ ਪਤੰਗਾਂ ਦਾ ਬਹੁਤ ਇੰਜੋਏ ਕੀਤਾ ਬੱਚਿਆਂ ਨੇ। ਬੱਚਿਆਂ ਨੂੰ ਵੀ ਆਪਾਂ ਗਿਫਟ ਦਿੱਤੇ ਨੇ, ਸਿਆਣਿਆਂ ਨੂੰ ਵੀ ਦਿੱਤੇ ਨੇ ਅਤੇ ਬਹੁਤ ਵਧੀਆ ਇੰਜੋਇਮੈਂਟ ਹੋਈ। SK Gupta ਜੀ, ਦਵਿੰਦਰ ਅਗਰਵਾਲ ਜੀ, ਆਪਣੇ ਮਨਜੀਤ ਬਾਜਵਾ ਜੀ, ਕਪੂਰ ਜੀ, ਦੀਪਾ ਭਾਜੀ।
ਸਾਹਿਬ, ਮੈਂ ਸਿਰਫ ਇੱਕ ਸੰਦੇਸ਼ ਦੇਣਾ ਚਾਹੁੰਦਾ Namo Tea Group ਵੱਲੋਂ ਤੇ ਪੂਰੇ 32 ਸੈਕਟਰ ਵੱਲੋਂ। ਆ ਮੇਰੇ ਵੱਡੇ ਭਾਈ ਸਾਹਿਬ ਦਵਿੰਦਰ ਅਗਰਵਾਲ ਜੀ ਖੜੇ ਆ, ਸੂਦ ਸਾਹਿਬ ਖੜੇ ਆ, ਮੇਰਾ ਛੋਟਾ ਭਰਾ ਆਸ਼ੂ ਖੜਾ। ਮੈਂ ਸਾਰਿਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਸਾਰੇ ਲੋਹੜੀ ਵਾਲੇ ਦਿਨ ਪਤੰਗ ਉਡਾਨ ਸਾਰੇ ਸ਼ਹਿਰ ਵੱਲ ਨੂੰ ਭੱਜਦੇ ਆ, ਜਦ ਕਿ ਆਪਾਂ ਸਾਰੇ 32 ਸੈਕਟਰ ਦੇ ਬਸ਼ਿੰਦੇ ਆ। ਕਿਉਂ ਨਾ ਆਪਣੇ ਏਰੀਏ ਨੂੰ ਪ੍ਰਮੋਟ ਕੀਤਾ ਜਾਵੇ ਤੇ ਆਪਣੇ ਏਰੀਏ 'ਚ ਹੀ ਪਤੰਗ ਉਡਾਏ ਜਾਣ ਇਕੱਠੇ ਹੋ ਕੇ, ਜਿਹਦੇ ਨਾਲ ਸਾਡੇ ਬੱਚੇ ਵੀ ਇੱਥੇ ਸਾਡੇ ਨਾਲ ਇੰਜੋਏ ਕਰਨ, ਸਾਡੀ ਫੈਮਿਲੀ ਵੀ ਇੰਜੋਏ ਕਰਨ। ਅਸੀਂ ਇਕੱਲੇ ਇਕੱਲੇ ਚਲੇ ਜਾਂਦੇ ਆ, ਸਾਡੀ ਫੈਮਿਲੀ ਵੀ ਇੱਥੇ ਹੈ, ਬੱਚੇ ਵੀ ਇੱਥੇ ਹੈ। ਇਸ ਲਈ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ 32 ਸੈਕਟਰ 'ਚ ਹੀ ਪਤੰਗ ਉਡਾਓ ਸਾਰੇ ਜਾਣੇ। ਮੇਰਾ ਮੇਨ ਮਕਸਦ ਇਹੀ ਹੈ ਬਸ।
SMZ news ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਆ ਕੇ ਸਾਡਾ ਕਾਈਟ ਫੈਸਟੀਵਲ ਨੂੰ ਕਵਰ ਕੀਤਾ। ਮੈਂ ਅੱਗੇ ਆਪਣੀ ਅਰਲੀਅਰ ਕਮਿਊਨੀਕੇਸ਼ਨ 'ਚ ਕਮਿਊਨੀਕੇਟ ਕੀਤਾ ਸੀ, ਅਸੀਂ ਕਾਈਟ ਫੈਸਟੀਵਲ ਅੱਜ ਸੈਲੀਬ੍ਰੇਟ ਕੀਤਾ ਔਰ ਅਸੀਂ ਬਹੁਤ ਧੰਨਵਾਦੀ ਹਾਂ 32 ਸੈਕਟਰ ਵਾਸੀਆਂ ਦੇ, ਹੋਰ ਸਾਡੇ ਸ਼ਹਿਰ ਵਾਸੀਆਂ ਦੇ ਜਿਹੜੇ ਸਾਡੇ ਪ੍ਰੇਮੀ ਇੱਥੇ ਆਏ। ਅਸੀਂ ਰਲ ਮਿਲ ਕੇ ਸਭ ਨੇ ਪਤੰਗ ਉਡਾਏ ਔਰ ਇੱਕ ਸੁਸਾਇਟੀ ਨੂੰ ਮੈਸੇਜ ਦਿੱਤਾ ਕਿ ਆਪਾਂ ਜਿਹੜਾ ਪਤੰਗਬਾਜ਼ੀ ਕਰਨੀ ਹੈ ਉਹ ਇੰਡੀਅਨ ਮਾਂਜਾ, ਇੰਡੀਅਨ ਡੋਰ ਯੂਜ਼ ਕਰਨੀ ਹੈ। ਆਪਾਂ ਇਹ ਜਿਹੜੀ ਸਿੰਥੈਟਿਕ ਪਲਾਸਟਿਕ ਡੋਰ ਹੈ ਇਸ ਤੋਂ ਹਟ ਕੇ, because ਉਹ ਜਿਹੜੀ ਡੋਰ ਹੈ ਉਹਦੇ ਉੱਪਰ ਇਟਸੈਲਫ ਲਿਖਿਆ ਹੋਇਆ not meant for flying kites, ਫਿਰ ਵੀ ਬੱਚੇ ਯੂਜ਼ ਕਰਦੇ ਆ। ਬੱਚਿਆਂ ਨੂੰ ਪਤਾ ਨਹੀਂ ਇਸ ਚੀਜ਼ ਦਾ, ਬੱਚਿਆਂ ਨੂੰ ਇਸ ਚੀਜ਼ ਨੂੰ ਅਵੇਅਰ ਕੀਤਾ ਤਾਂ ਕਿ ਪਰਿਆਵਰਨ ਵੀ ਇਹਦੇ ਨਾਲ ਠੀਕ ਰਵੇ, ਕਿਸੇ ਦੇ ਸੱਟ ਵੀ ਨਾ ਲੱਗੇ। Because ਆਪਾਂ ਬਹੁਤ ਇੰਸੀਡੈਂਟ ਦੇਖਦੇ ਹਾਂ, ਲੋਕਾਂ ਦੇ ਗਰਦਨ ਦੇ ਸੱਟ, ਮੂੰਹ ਤੇ ਸੱਟ, ਨੱਕ ਤੇ ਸੱਟ ਲੱਗਦੀ ਹੈ।
ਪਕਸ਼ੀ ਕਿੰਨੇ ਮਤਲਬ ਓਵਰਆਲ ਪੈਰਾਂ 'ਚ ਫਸਦੀ ਹੈ ਜੀ ਲੋਹੜੀ ਤੋਂ ਬਾਅਦ। ਮਤਲਬ ਇਹ ਬੇਸਿਕਲੀ ਉਪਰਾਲਾ ਇਸ ਲਈ ਸੀ ਵੀ ਸਾਡੇ ਇੰਡੀਅਨ ਡੋਰ, ਇੰਡੀਅਨ ਮਾਂਜਾ ਯੂਜ਼ ਕੀਤਾ ਜਾਵੇ ਲੋਹੜੀ ਦੇ ਫੈਸਟੀਵਲ ਤੇ।
ਸਰ, ਬੱਚਿਆਂ ਦਾ ਤੁਸੀਂ ਵੀ ਆਪਣਾ ਇੰਜੋਇਮੈਂਟ ਕੀਤਾ?
ਪੂਰਾ ਜੀ ਪੂਰਾ, ਅਸੀਂ ਪੂਰਾ ਇੰਜੋਏ ਕੀਤਾ। ਦੇਖੋ, ਸ਼ੌਂਕ ਸਾਰਿਆਂ ਨੂੰ ਪਤੰਗਬਾਜ਼ੀ ਦਾ, ਬਟ ਸਮਹਾਉ ਇਹ ਜਦ ਦੀ ਚਾਈਨੀਜ਼ ਡੋਰ ਆਈ ਹੈ ਨਾ, ਸਾਡੇ ਵਰਗੇ ਦਾ ਸ਼ੌਂਕ ਖਤਮ ਹੋ ਗਿਆ ਸੀਗਾ, because ਅਸੀਂ ਬਿਲਕੁਲ ਇੰਟਰਸਟਿਡ ਨਹੀਂ ਸੀ ਚਾਈਨੀਜ਼ ਡੋਰ ਨਾਲ ਪਤੰਗ ਉਡਾਉਣ ਦੇ ਵਿੱਚ। ਹੁਣ ਅਸੀਂ ਇਸ ਵਾਰ ਦੇਖਿਆ ਬੜਾ ਚੇਂਜ ਹੈ, ਐਡਮਿਨਿਸਟ੍ਰੇਸ਼ਨ ਵੀ ਬੜਾ ਸਟ੍ਰਿਕਟ ਹੈ ਔਰ ਮੈਂ ਆਪਣੇ ਇੱਕ ਮੈਸੇਜ ਰਾਹੀਂ ਕਮਿਊਨੀਕੇਟ ਕਰਨਾ ਚਾਹੁੰਦਾ ਬਈ ਹੁਣ police department non bailable offence ਦੇ ਉੱਪਰ ਪਰਚਾ ਦਰਜ ਕਰ ਰਿਹਾ, 7 ਦਿਨਾਂ ਤੱਕ ਜ਼ਮਾਨਤ ਨਹੀਂ ਹੈ ਬੰਦੇ ਦੀ। ਇਸ ਲਈ ਜਿਹੜੇ ਵੇਚਣ ਵਾਲੇ ਤਾਂ ਅਲੱਗ ਨੇ, ਜਿਹੜੇ ਯੂਜ਼ ਵੀ ਕਰ ਰਹੇ ਹੋਣਗੇ, ਮੈਂ ਪਬਲਿਕ ਨੂੰ ਦੱਸਦਾ, ਤੁਹਾਡੀ ਛੱਤ ਦੇ ਨਾਲ ਦਾ ਗੁਆਂਢੀ ਅਗਰ ਚਾਈਨੀਜ਼ ਡੋਰ ਨਾਲ ਪਤੰਗ ਉਡਾ ਰਿਹਾ, ਤੁਸੀਂ 100 ਨੰਬਰ ਤੇ ਫੋਨ ਕਰਕੇ ਪੁਲਿਸ ਨੂੰ ਬੁਲਾਓ ਉੱਥੇ, ਤੇ ਉਹਨਾਂ ਨੂੰ ਵੀ ਪਤਾ ਲੱਗੇ ਵੀ police is very strict this time ਤੇ ਚਾਈਨੀਜ਼ ਡੋਰ ਬਿਲਕੁਲ ਵੀ ਪਰਮਿਟਡ ਨਹੀਂ ਹੋਏਗੀ। ਤੇ ਸਾਰੇ ਸਾਰੇ ਭਰਾ ਇਕੱਠੇ ਨੇ ਜੀ। ਬਾਕੀ ਬਹੁਤ ਬਹੁਤ ਸ਼ੁਕਰਾਨਾ ਤੁਹਾਡਾ ਇੱਥੇ ਆਉਣ ਦਾ ਔਰ
ਲੁਧਿਆਣਾ ਤੋਂ ਬਲਵਿੰਦਰ ਕੁਮਾਰ ਦੀ ਰਿਪੋਰਟ, SMZ news.